ਇਹ ਹਾਰ ਦੀ ਨਿਸ਼ਾਨੀ ਹੁੰਦੀ ਹੈ। ਤੇਗ ਚੁੱਕ ਤੇ ਸਾਡੇ ਤੇ ਵਾਰ ਕਰ। ਸੈਦ ਖਾਂ ਕਹਿੰਦਾ, ਮਹਾਰਾਜ, ਮੈਂ ਹੁਣ ਸੈਦ ਖਾਂ ਨਹੀਂ ਗਾ, ਮੈਂ ਤੇਰਾ ਮੁਰੀਦ ਹੋ ਗਿਆ। ਮਾਨੋ ਕਈ ਮਹਾਰਾਜ ਦੇ ਸਿੱਖ ਹੁੰਦੇ ਆ ਤੇ ਕਈ ਮਹਾਰਾਜ ਦੇ ਮੁਰੀਦ ਬਣਦੇ ਨੇ। ਤੋ ਮਹਾਰਾਜ ਦਾ ਮੁਰੀਦ ਹੋ ਗਿਆ। ਭਾਈ ਨਿਰਮਲ ਸਿੰਘ ਜੀ, ਬਾਬੇ ਨਾਮਧਾਰੀਏ ਮਹਾਂਪੁਰਖ, ਭਾਈ ਰਾਜਵੀਰ ਸਿੰਘ ਜੀ ਕਈ ਵਾਰ ਸਮਾਗਮ ਦੀਆਂ ਕਲਿੱਪਾਂ ਕੱਟ ਕੇ ਫੇਸਬੁੱਕ ਤੇ ਪਾਉਂਦੇ ਨੇ, ਜੋੜ ਮੇਲਿਆਂ ਦੀਆਂ, ਕਥਾ ਕੀਰਤਨ ਦੀਆਂ, ਜਿਹੜੇ ਆਪ ਵੀ ਗਾਉਂਦੇ ਰਹੇ, ਜਿਨ੍ਹਾਂ ਤੇ ਗੁਰੂ ਦੀ ਕਿਰਪਾ, ਉਹਨਾਂ ਵੱਲੋਂ ਸ਼ਬਦ ਭੇਟ ਮਾਇਆ। ਔਰ ਭਾਈ ਰੇਸ਼ਮ ਸਿੰਘ ਜੀ, ਉਹਨਾਂ ਵੱਲੋਂ ਸ਼ਬਦ ਭੇਟ ਮਾਇਆ ਹਾਜ਼ਰ ਹੋ ਰਹੀ ਹੈ। ਤੋ ਸੰਗਤ ਜੀ, ਹਾਂਜੀ, ਨਵੀਆਂ ਗੱਡੀਆਂ ਵੀ ਲਿਆਏ ਮਹਾਰਾਜ, ਲੱਖ ਲੱਖ ਵਧਾਈਆਂ ਹੋਣ। ਇਹ ਜਹਾਜ਼ ਮਹਾਰਾਜ ਦੇ ਆ, ਇਹਨਾਂ ਨੂੰ ਮਹਾਰਾਜ ਦਾਤਾਂ ਦੇ ਦਿੰਦਾ। ਆਪਾਂ ਇਹ ਵੀ ਪੜ੍ਹਦੇ, ਏ ਭਿ ਦਾਤ ਤੇਰੀ ਦਾਤਾਰ, ਦਾਤਾ ਇੱਕ ਹੈ, ਉਹ ਦਾਤਾਂ ਦਿੰਦੇ ਆ, ਗੱਡੀਆਂ ਵਾਲਿਆਂ ਨੂੰ ਗੱਡੀਆਂ ਦਿੰਦਾ, ਪੁੱਤ ਵਾਲਿਆਂ ਨੂੰ ਪੁੱਤ ਦਿੰਦਾ, ਜਹਾਜ਼ ਵਾਲਿਆਂ ਨੂੰ ਜਹਾਜ਼ ਵੀ ਦੇ ਦਿੰਦਾ ਹੈ। ਰਹੋ ਵਿਚਾਰ। ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਸਿੱਖ, ਹਿੰਦੂ, ਮੁਸਲਮਾਨ ਆ ਰਹੇ ਨੇ, ਕਈ ਸਿੱਖ ਬਣ ਰਹੇ ਨੇ, ਕਈ ਮਹਾਰਾਜ ਦੇ ਮੁਰੀਦ ਹੁੰਦੇ ਜਾਂਦੇ ਹੈ ਜੀ।
ਦਰਸ਼ਨ ਪਰਸਤ ਕਲਮਲ ਖੋਵ ਹੈ।
ਸਤਿਗੁਰਾਂ ਦੇ ਦਰਸ਼ਨ ਕਰਕੇ ਜਿਹੜੇ ਕਲਮਲ ਪਾਪ ਦਾ ਨਾਮ ਹੈ, ਤੋ ਜਿਹੜਾ ਵੀ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਦਾ, ਉਹਨਾਂ ਦੇ ਪਾਪ ਖਤਮ ਹੋ ਜਾਂਦੇ। ਜਿੱਥੇ ਦੋ ਬਾਣੀਆਂ ਸ੍ਰੀ ਅਖੰਡ ਪਾਠ ਸਾਹਿਬ ਚੱਲ ਰਹੇ, ਉੱਥੇ ਪੋਥੀ ਪਰਮੇਸ਼ਰ ਕਾ ਥਾਨ, ਸੱਚਖੰਡ ਵਾਸੀ ਬ੍ਰਹਮ ਗਿਆਨੀ ਨਿਰਮਲ ਆਤਮਾ ਸੰਤ ਬਾਬਾ ਜੱਸਾ ਸਿੰਘ ਸਾਹਿਬ ਜੀ, ਸੰਪਰਦਾਇ ਗੁਰੂ ਕਾ ਝਾੜ ਸਾਹਿਬ, ਜਿਨ੍ਹਾਂ ਨੇ ਮਰਯਾਦਾ ਆਰੰਭ ਕੀਤੀ। ਜਿੱਥੇ ਅਖੰਡ ਪਾਠ ਸਾਹਿਬ ਹੋਣਾ, ਉੱਥੇ ਪੋਥੀ ਪ੍ਰਕਾਸ਼ ਜ਼ਰੂਰ ਕਰਨੀ। ਉਹ ਮਹਾਰਾਜ ਦੀ ਬਾਣੀ ਵੀ ਚੱਲਣ ਡਈ ਹੈ, ਜਿਹਦੇ ਵਿੱਚ ਮਹਾਰਾਜ ਉਪਦੇਸ਼ ਦਿੰਦੇ, ਸੁਣਿਐ ਦੂਖ ਪਾਪ ਕਾ ਨਾਸ। ਸੋ ਬਾਣੀ ਸੁਣਨ ਦੇ ਨਾਲ ਦੁੱਖਾਂ ਤੇ ਪਾਪਾਂ ਦਾ ਨਾਸ ਹੁੰਦਾ ਏ। ਗੁਰੂ ਨਾਨਕ ਦੇ ਦਰਸ਼ਨ ਕਰਨ ਦੇ ਨਾਲ ਵੀ ਪਾਪ ਖਤਮ ਹੋ ਜਾਂਦੇ ਹੈ ਜੀ।
ਗ੍ਰਾਮ ਨਗਰ ਰਹੀ ਨਰ ਜੇਤੇ।
ਹੁਣ ਗ੍ਰਾਮ ਪਿੰਡ ਵਿੱਚ ਜਿੰਨੇ ਲੋਕ ਰਹਿੰਦੇ ਹੈ ਜੀ।
ਸ੍ਰੀ ਗੁਰ ਕੀਰਤ ਕਰਹੀ ਤੇਤੇ।
ਉਹ ਮਹਾਰਾਜ ਦੀ ਕੀਰਤੀ ਕਰਦੇ ਨੇ। ਇੱਕ ਕੀਰਤੀ ਹੁੰਦੀ ਹੈ, ਕੀਰਤੀ ਕੀ ਹੁੰਦਾ ਵਾ? ਜਸ। ਇੱਕ ਕੀਰਤਨ ਹੁੰਦਾ ਹੈ, ਮਹਾਰਾਜ ਗੁਰੂ ਅਰਜਨ ਸਾਹਿਬ ਨੇ ਬਖਸ਼ਿਸ਼ ਕੀਤਾ। ਤੋ ਮਾਨੋ ਕਿ ਪਿੰਡ ਵਾਲੀਆਂ ਸੰਗਤਾਂ, ਨਗਰ ਦੀਆਂ ਸੰਗਤਾਂ ਮਹਾਰਾਜ ਦੀ ਕੀਰਤੀ ਜਸ ਗਾ ਰਹੀਆਂ ਹੈ ਜੀ।
ਬੈਚਾਰੀ ਬੈਰਾਗੀ ਜੋ।
ਉਹ ਜਿਹੜੇ ਬੈਚਾਰੀ ਤੇ ਜਿਹੜੇ ਬੈਰਾਗੀ ਸਨ, ਉਹ ਵੀ ਮਹਾਰਾਜ ਸਾਹਿਬ ਦੇ ਚਰਨਾਂ ਚ ਆਉਂਦੇ ਹੈ।
ਜੋਗੀ ਸੰਨਿਆਸੀ ਹਵੈ ਕੋ।
ਜਿਹੜੇ ਜੋਗੀ ਤੇ ਜਿਹੜੇ ਸੰਨਿਆਸੀ ਹੈ, ਜਿਨ੍ਹਾਂ ਵਿਆਹ ਨਹੀਂ ਕਰਾਏ, ਉਹ ਵੀ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਦੇ ਹੈ ਜੀ।
ਨੀਚ ਕੇ ਊਚ ਰਾਏ ਕੈ ਰੰਕਾ।
ਜਿਹੜੇ